ਕਿ ਸੰਤਾਲੀ ਹਜ਼ਾਰ ਦਾ ਜੱਫਾ ਹੋ ਗਿਆ ਘਾਂਗੇ ਵਾਲਿਆ, ਸੰਤਾਲੀ ਹਜ਼ਾਰ, ਸੰਤਾਲੀ ਹਜ਼ਾਰ, ਸੰਤਾਲੀ ਹਜ਼ਾਰ। ਬਾਈ ਹੁਣ ਮਾਇਆ ਇਕੱਠੀ ਕਰ ਲਈਏ। ਪੰਜ ਬਿਸਕੀ ਆ ਜਾ ਉਰੇ। ਪੰਜ ਹਜ਼ਾਰ ਰੁਪਿਆ ਲਾਡੀ ਬਾਈ, ਪ੍ਰਧਾਨ ਕੁਲਵੰਤ ਸਿੰਘ ਤੇ ਨਾਲ ਕਹਿੰਦੇ ਗਿੰਦੇ ਹੰਸ ਵਾਲਾ। ਉੱਥੇ ਗਿਆਰਾਂ ਹਜ਼ਾਰ ਰੁਪਿਆ ਵੀਰੇ ਸਾਡੇ ਵੀਰ ਮਹਿਰਾਜ ਗਰੁੱਪ ਵਾਲਾ। ਪੰਜ ਹਜ਼ਾਰ ਰੁਪਿਆ ਅਰਸ਼ ਇੱਧਰ ਫੜਾਈ ਤੇ ਗਿਆਰਾਂ ਹਜ਼ਾਰ ਰੁਪਿਆ ਉੱਧਰੋਂ ਫੜੀ ਵੀਰੇ ਕੋਲ। ਘਾਂਗੇ ਵਾਲਿਆ ਸੰਤਾਲੀ ਹਜ਼ਾਰ ਹੋ ਗਿਆ ਤੇਰੇ ਜੱਫਿਆਂ ਦਾ। ਵਾਧੂ ਬੰਦੇ ਪਰੇ ਦੰਨੇ, ਇੱਕ ਇੱਕ ਰੁਪਿਆ ਦਵਾਂਗੇ, ਲਿਖਿਆ ਹੋਇਆ, ਟੈਨਸ਼ਨ ਨਾ ਲੈ। ਘਾਂਗੇ ਵਾਲੇ ਨਾਲ ਫੋਟੋ ਕਰਾਵਾਂਗੇ, ਉਦੋਂ ਹੀ ਸੰਤਾਲੀ ਫੜਾਵਾਂਗੇ, ਨਗਦੋ ਨਗਦੀ ਹੈ। ਬਿਸਕੀ ਇਸੇ ਕੰਮ ਤੇ ਆ, ਲੇਖੇ ਜੋਖੇ ਤੇ। ਰੁਪਈਏ ਤਾਂ ਮੁੰਡਿਆਂ ਕੋਲ ਥੈਲਿਆਂ 'ਚ ਭਰੀ ਫਿਰਦੇ ਨੇ, ਜੱਫੇ ਹੀ ਮੰਗਦੇ ਨੇ ਘਾਂਗੇ ਵਾਲੇ ਦੇ, ਘਾਂਗੇ ਵਾਲੇ ਦੇ ਜੱਫੇ।
ਵੀਰੇ ਕੋਈ ਇੱਕ ਇੱਕ ਮਿੰਟ ਮੇਰਾ।